ਅਗਰ ਮਨੁੱਖ ਨਾਮ ਨਹੀਂ ਜਪ ਸਕਿਆ ਜਾਂ ਨਾਮ ਦੀ ਪ੍ਰਾਪਤੀ ਨਹੀਂ ਹੋਈ, ਇਹਦੇ 'ਚ ਮਨੁੱਖ ਦੂਜੇ ਤੀਜੇ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ। ਕਹਿੰਦੇ ਨੇ, ਪਰਿਸਥਿਤੀ ਅਨੁਕੂਲ ਨਾ ਹੋਵੇ, ਬਾਹਰੋਂ ਧਨ ਨਹੀਂ ਮਿਲਦਾ। ਪਰਿਸਥਿਤੀ ਅਨੁਕੂਲ ਨਾ ਹੋਵੇ, ਫਸਲ ਚੰਗੀ ਨਹੀਂ ਆਉਂਦੀ। ਪਿਛਲੇ ਸਾਲ ਕਸ਼ਮੀਰ ਦੇ ਵਿੱਚ ਮੈਨੂੰ ਇੱਕ ਸਿੰਘ ਬਾਰਾਮੂਲਾ ਦੇ ਜ਼ਾਰੋ ਜ਼ਾਰ ਰੋਂਦਾ ਮਿਲਿਆ। ਕਹਿਣ ਲੱਗਾ, ਬਾਗ ਤੇ ਸੇਬਾਂ ਦਾ ਬਾਗ, ਲੱਖਾਂ ਰੁਪਏ ਖਰਚ ਕੀਤੇ ਸਨ, ਸਾਲ ਭਰ ਮਿਹਨਤ, ਇਤਨੀ ਲੇਬਰ ਲਾਈ, ਖਾਦ ਪਾਈ, ਪਾਣੀ ਦਿੱਤਾ, ਪੱਤੇ ਸੁੱਕੇ ਕੱਟਣ ਵਾਸਤੇ ਇਤਨੇ ਮੁਲਾਜ਼ਮ ਰੱਖੇ, ਸਾਲ ਭਰ ਖਰਚ ਕੀਤਾ ਹੈ, ਗੜਾ ਪੈ ਗਿਆ, ਸਾਰੇ ਸੇਬ ਖਰਾਬ ਹੋ ਗਏ, ਮੈਂ ਤੇ ਤਬਾਹ ਹੋ ਗਿਆ। ਸਾਲ ਭਰ ਦੀ ਮਿਹਨਤ ਚਲੀ ਗਈ, ਲੱਖਾਂ ਰੁਪਏ ਦੀ ਫਸਲ ਬਰਬਾਦ। ਇਹਨੂੰ ਕਹਿੰਦੇ ਨੇ, ਪਰਿਸਥਿਤੀ ਅਨੁਕੂਲ ਨਾ ਹੋਵੇ, ਧਨ ਨਹੀਂ ਮਿਲਦਾ। ਪਰਿਸਥਿਤੀ ਅਨੁਕੂਲ ਨਾ ਹੋਵੇ, ਪਦਾਰਥ ਨਹੀਂ ਮਿਲਦਾ। ਪਰਿਸਥਿਤੀ ਅਨੁਕੂਲ ਨਾ ਹੋਵੇ, ਮਨ ਭਾਉਂਦੇ ਸੰਬੰਧ ਨਹੀਂ ਜੁੜਦੇ ਜਾਂ ਮਨ ਭਾਉਂਦੀ ਜਗ੍ਹਾ ਨਹੀਂ ਮਿਲਦੀ। ਮਨ ਸਥਿਤੀ ਠੀਕ ਨਾ ਹੋਵੇ, ਪ੍ਰਮਾਤਮਾ ਨਹੀਂ ਮਿਲਦਾ। ਮਨ ਸਥਿਤੀ ਠੀਕ ਨਾ ਹੋਵੇ, ਈਸ਼ਵਰ ਨਹੀਂ ਮਿਲਦਾ। ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਜਿਹੜੇ ਬੰਦੇ ਕਹਿੰਦੇ ਨੇ ਕਿ ਨਹੀਂ ਜੀ, ਨਾਮ ਜਪ ਲਵਾਂਗੇ, ਜ਼ਰਾ ਮਾਹੌਲ ਠੀਕ ਹੋ ਜਾਏ, ਵਾਤਾਵਰਣ ਠੀਕ ਹੋ ਜਾਏ, ਸਾਡੀ ਪਰਿਸਥਿਤੀ ਠੀਕ ਹੋ ਜਾਏ, ਪਰਿਸਥਿਤੀ ਤੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ। ਪ੍ਰਹਿਲਾਦ ਦੀ ਤੇ ਬਿਲਕੁਲ ਠੀਕ ਨਹੀਂ, ਪਿਓ ਵੈਰੀ ਹੈ। ਤੁਸੀਂ ਆਪ ਅੰਦਾਜ਼ਾ ਲਗਾਓ, ਪੰਜ ਸਾਲ ਦਾ ਬੱਚਾ ਹੋਵੇ ਤੇ ਪਿਓ ਜਾਨ ਦਾ ਵੈਰੀ ਹੋਵੇ ਤੇ ਉਹਨੇ ਜੇਲ੍ਹ ਦੇ ਵਿੱਚ ਵੀ ਬੰਦ ਕੀਤਾ ਹੋਵੇ ਤੇ ਭੁੱਖਾ ਪਿਆਸਾ ਵੀ ਰੱਖਿਆ ਹੋਵੇ, ਪਰਿਸਥਿਤੀ ਤੇ ਠੀਕ ਨਹੀਂ ਹੈ, ਬਾਹਰ ਦਾ ਬੈਰੂਨੀ ਮਾਹੌਲ ਤੇ ਠੀਕ ਨਹੀਂ ਹੈ, ਪਰ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਉਹ ਸਵਾਸ ਸਵਾਸ ਨਾਮ ਜਪ। ਨਾਮ ਜਪਣ ਦੇ ਵਿੱਚ ਬਾਹਰ ਦੀ ਦੁਨੀਆ, ਮੌਸਮ, ਮਨੁੱਖ ਕੋਈ ਵੀ ਰੁਕਾਵਟ ਨਹੀਂ ਖੜੀ ਕਰ ਸਕਦਾ। ਮੈਂ ਫਿਰ ਅਰਜ਼ ਕਰਾਂ, ਪਰਿਸਥਿਤੀ ਧਰੂ ਦੀ ਵੀ ਠੀਕ ਨਹੀਂ ਸੀ। ਮਤਰੇਈ ਮਾਂ ਨੇ ਪਿਤਾ ਦੀ ਗੋਦੀ 'ਚ ਬੈਠਿਆਂ ਨੂੰ ਚੁੱਕ ਕੇ ਪਰੇ ਮਾਰਿਆ। ਜੇ ਇੱਥੇ ਗੋਦੀ 'ਚ ਬੈਠਣਾ ਹੈ ਤਾਂ ਤੂੰ ਮੇਰੀ ਕੁੱਖ ਤੋਂ ਜਨਮ ਲੈਣਾ ਸੀ, ਤੂੰ ਆਇੰਦਾ ਨਹੀਂ ਬੈਠਣਾ। ਪਰਿਸਥਿਤੀ ਤੇ ਠੀਕ ਨਹੀਂ ਹੈ, ਲੇਕਿਨ ਉਸ ਦੀ ਮਨ ਸਥਿਤੀ ਇਤਨੀ ਚੰਗੀ ਹੈ, ਉਹ ਨਾਮ ਜਪ ਕੇ ਪਰਮਾਤਮਾ ਦੀ ਗੋਦ 'ਚ ਜਾ ਬੈਠ। ਧਰੂ ਭਗਤ ਬਣ ਗਏ। ਪਾਂਚ ਬਰਖ ਕੋ ਅਨਾਥ ਧਰੂ ਬਰਾਰਕ, ਹਰ ਸਿਮਰਤ ਅਮਰ ਅਟਾਰੇ। ਬੜੀ ਉੱਚੀ ਅਟਾਰੀ ਇਸ ਨੂੰ ਨਸੀਬ ਹੋ ਗਈ। ਮਨ ਸਥਿਤੀ ਠੀਕ ਹੈ, ਪਰਿਸਥਿਤੀ ਤੇ ਠੀਕ ਨਹੀਂ। ਪਰਿਸਥਿਤੀ ਗੁਰੂ ਨਾਨਕ ਦੀ ਠੀਕ ਨਹੀਂ ਸੀ, ਬਾਬਰ ਨੇ ਜੇਲ੍ਹ ਦੇ ਵਿੱਚ ਪਾ ਦਿੱਤਾ। ਸਾਰੇ ਬੇਦੀ ਸਹਿਮਤ ਨਹੀਂ ਸਨ, ਕਹਿੰਦੇ ਸਨ ਇਹ ਸੁਦਾਈ ਹੈ, ਤੇ ਵਕਤ ਦੀ ਹਕੂਮਤ ਨੇ ਜੇਲ੍ਹ 'ਚ ਪਾਇਆ। ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਰਾਮ ਦੀ ਵੀ ਠੀਕ ਨਹੀਂ, ਚੌਦਾਂ ਸਾਲ ਦਾ ਬਨਵਾਸ।